ਫਿਰ ਅਸੀਂ ਭਾਟੀਆ ਸਾਹਿਬ ਨੂੰ ਦੱਸਤਾ, ਭਾਟੀਆ ਸਾਹਿਬ ਨੇ ਫਿਰ ਗਾਹਾਂ ਤੁਹਾਨੂੰ ਦੱਸਿਆ, ਪੁਲਿਸ ਸਟੇਸ਼ਨ ਨੂੰ ਫੋਨ ਕੀਤਾ।
ਹੂੰ
ਕਿ ਲੋਕੀ ਕਹਿੰਦੇ ਸੀ ਵੀ ਇੱਦਾਂ ਕੱਢ ਕੇ ਨਿਬੇੜ ਦਿੰਦੇ ਆ, ਅਸੀਂ ਕਿਹਾ ਵੀ ਇਹ ਕੰਮ ਨਹੀਂ ਅਸੀਂ ਹੋਣ ਦੇਣਾ।
ਇਦਾਂ ਉਹਨੂੰ ਛੱਡਿਆ ਨੂੰ।
ਹੂੰ ਕੁੱਤੇ ਕੁੱਤੇ ਪਏ ਹੋਣੇ ਮਗਰ।
ਨਹੀਂ, ਉੱਦਾਂ ਵੀ ਛਾਲ ਮਾਰ ਕੇ ਨਾ ਦੌੜਦਾ ਹੁੰਦਾ ਹੈ ਕਿਤੇ, ਉਹ ਇੱਥੋਂ ਭੁਲੇਖੇ ਨਾਲ ਛਾਲ ਮਾਰੀ ਸਿੱਧਾ ਵਿੱਚ।
ਇਹ ਭੁੱਲਿਆ ਭਟਕਿਆ ਆ ਗਿਆ।
ਉਹ ਜਵੀ ਖਾਣ ਆਇਆ ਹੋਣਾ ਹੈ, ਉਹ ਜਵੀ ਆ ਵੱਡੀ ਵੱਡੀ, ਬਾਕੀ ਦਿਨ ਤਾਂ ਮੂੰਹ ਨਹੀਂ ਪੈਣਾ ਹਾਲੇ।
ਕੁਦਰਤੀ ਕਿਤੇ ਇੰਨਾ ਡੂੰਘਾ ਨਹੀਂ ਹੈਗਾ ਨਾਲੇ।
ਨਾ।
ਹਾਂਜੀ ਭਾਟੀਆ ਸਾਹਿਬ, ਇਹ ਬਾਰਾਂ ਸਿੰਘਾ ਡਿੱਗਿਆ ਸੀਗਾ, ਇਹਦੇ ਬਾਰੇ ਕੀ ਤੁਹਾਡਾ ਕਹਿਣਾ?
ਹਾਂਜੀ ਹਾਂਜੀ ਹਾਂਜੀ। ਮੈਨੂੰ ਇਹਦੇ ਬਾਰੇ ਹੈ ਨਾ ਤਕਰੀਬਨ ਸਾਢੇ ਕੁ ਗਿਆਰਾਂ ਵਜੇ ਮਤਲਬ ਪਤਾ ਲੱਗਿਆ ਹੈਗਾ।
ਅੱਛਾ ਜੀ,
ਇੱਥੇ ਸਾਡੇ ਮੁਕਤਪੁਰੇ ਮੁਹੱਲੇ ਦੀ ਆ ਕੁੜੀ ਆ ਸਾਡੀ ਆ ਰੋਜੀ, ਉਹਨੇ ਮੈਨੂੰ ਦੱਸਿਆ।
ਅੱਛਾ ਜੀ,
ਮੈਂ ਤੁਰੰਤ ਫਿਰ ਇੱਥੇ ਆ ਕੇ ਮੌਕੇ ਦੇਖਿਆ ਔਰ ਉਹਦੀ ਫੋਟੋ ਖਿੱਚੀ ਔਰ ਫੋਰੈਸਟ ਡਿਪਾਰਟਮੈਂਟ ਨੂੰ ਇੱਥੇ ਬਿੰਦਰ ਆ ਉਹ ਗਾਰਡ, ਉਹਨੂੰ ਤੁਰੰਤ ਦੱਸਿਆ। ਤਾਂ ਉਹ ਤੋਂ ਬਾਅਦ ਰੇਂਜ ਆਫਿਸਰ ਨੰਬਰ ਦਿੱਤਾ, ਫਿਰ ਮੈਂ ਉੱਥੇ ਗੜ੍ਹਸ਼ੰਕਰ ਵੀ ਉਹਨਾਂ ਨੂੰ ਦੱਸਿਆ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸਾਡੇ ਕੋਈ ਏਰੀਆ ਨਹੀਂ ਹੈਗਾ। ਫਿਰ ਮੈਂ ਉਹ ਕਹਿੰਦੇ ਫਿਲੌਰ ਵਾ, ਉਹਨੀ ਫਿਲੌਰ ਦਾ ਮੈਂ ਨੰਬਰ ਦਿੱਤਾ, ਮੈਂ ਫਿਲੌਰ ਵੀ ਫੋਨ ਕੀਤਾ। ਫਿਲੌਰ ਵਾਲੇ ਕਹਿੰਦੇ ਸਾਡੇ ਕੋਈ ਏਰੀਆ ਨਹੀਂ ਹੈਗਾ। ਫਿਰ ਮੈਂ ਗਾਰਡ ਨੂੰ ਬਿੰਦਰ ਨੂੰ ਫੋਨ ਕੀਤਾ। ਮੈਂ ਕਿਹਾ ਇੱਦਾਂ ਕਹਿੰਦੇ, ਕਹਿੰਦਾ ਜੀ ਮੈਂ ਬੰਦੇ ਭੇਜ ਰਿਹਾ, ਉਹ ਬੰਦੇ ਜਿਹੜਾ ਸਾਡੀ ਜਿਹੜੀ ਗੱਡੀ ਆ ਉਹ ਕਹਿੰਦਾ ਹੁਸ਼ਿਆਰਪੁਰ ਗਈ ਉਹ ਆ।
ਅੱਛਾ ਜੀ।
ਉਹ ਕਹਿੰਦਾ ਜਦੋਂ ਆਉਂਦੀ ਆ ਤਾਂ ਮੈਂ ਬੰਦੇ ਭੇਜਦਾ। ਕਹਿੰਦਾ ਸਾਡੇ ਕੋਲ ਨਹੀਂ ਏਰੀਆ ਹੈਗਾ ਤਾਂ ਕਹਿੰਦਾ ਆਪਾਂ ਇਹਨੂੰ ਮੰਨ ਲਓ ਉਹਨੂੰ ਮਤਲਬ ਦੇਖਦੇ। ਮੈਂ ਉਹਨਾਂ ਨੂੰ ਸਾਰਾ ਦੱਸਤਾ। ਮੈਂ ਕਿਹਾ ਦੇਖੋ ਰਾਤ ਪੈ ਗਈ, ਇਹਨੂੰ ਕਿਸੇ ਨੇ ਕੱਢ ਕੇ ਰਹਿਣਾ, ਉੱਪਰ ਹੀ ਆ, ਦਸ ਕੁ ਫੁੱਟ ਤੇ ਮਸੀਂ ਹੈਗਾ ਆ, ਤਾਂ ਇਹਦੀ ਜਾਨ ਨੂੰ ਹੋਗਾ ਖਤਰਾ ਵੀ ਅਸੀਂ ਇਹਦੀ ਰਾਖੀ ਨਹੀਂ ਕਰ ਸਕਦੇ ਹੈਗੇ ਆ। ਅਸੀਂ ਕੱਢਣ ਨੂੰ ਅਸੀਂ ਵੀ ਕੱਢ ਸਕਦੇ ਹਾਂ।
ਹੁਣ ਨੀਅਰ ਅਬਾਊਟ ਤੁਹਾਡੀ ਹੁਣ ਤੁਹਾਡੀ ਇਨਫੋਰਮੇਸ਼ਨ ਦੇਣ ਤੋਂ ਬਾਅਦ ਨੀਅਰ ਅਬਾਊਟ ਦੋ ਘੰਟੇ ਤੋਂ ਵੱਧ ਦਾ ਸਮਾਂ ਹੋ ਗਿਆ, ਇੱਕ ਵੱਜ ਚੁੱਕਾ ਜੀ, ਦੋ ਘੰਟੇ ਤੋਂ ਉੱਤੇ ਦਾ ਸਮਾਂ ਲਗਭਗ।
ਹਾਂ, ਤਕਰੀਬਨ ਦੇਖ ਲਓ ਹੁਣ ਕੀ ਇੱਕ ਵੱਜ ਗਿਆ, ਡੇਢ ਡੇਢ ਪੌਣੇ ਦੋ ਘੰਟੇ ਹੋ ਗਏ ਆ। ਹਾਂ ਹਾਂ ਹਾਂ
ਕੀ ਮਤਲਬ ਕੋਈ ਇਨਫੋਰਮੇਸ਼ਨ ਨਹੀਂ, ਉਸ ਤੋਂ ਬਾਅਦ ਕੋਈ ਮਹਿਕਮੇ ਦਾ ਬੰਦਾ ਨਹੀਂ ਆਇਆ?
ਹਾਂ, ਅਜੇ ਕੋਈ ਨਹੀਂ, ਹਜੇ ਆ ਰਿਹਾ ਆ ਰਿਹਾ ਕਹੀ ਜਾਂਦੇ।
ਨਹੀਂ, ਹੁਣ ਫੋਨ ਆਇਆ ਸੀ, ਉਹ ਲੋਕੇਸ਼ਨ ਮੰਗ ਰਿਹਾ ਸੀ
ਹੋਰ ਕਿਹੜੇ ਕਿਹੜੇ ਹੋਰ ਕਿਹੜੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਤੁਸੀਂ ਦੱਸਿਆ ਇਹਦੇ ਬਾਰੇ?
ਅੱਛਾ, ਹਾਂ ਹਾਂਜੀ, ਪੁਲਿਸ ਅਧਿਕਾਰੀ ਦੱਸਣ, ਮੈਂ ਹੁਣ ਦੱਸਣ ਲੱਗਾ ਕਿ ਦੱਸੋ, ਮੈਂ ਦੱਸ ਦਿੰਦਾ।
ਲੋਕਲ ਤੇ ਲੋਕਲ ਕੋਈ ਪ੍ਰਸ਼ਾਸਨਿਕ ਅਧਿਕਾਰੀ ਨੂੰ ਦੱਸਿਆ?
ਇਹ ਉਹਨਾਂ ਦੱਸਿਆ ਹੈਗਾ ਜੀ ਆਪਣੇ ਐਸਡੀਐਮ ਦਫ਼ਤਰ ਜਾ ਕੇ ਦੱਸ ਕੇ ਆਇਆ।
ਐਸਡੀਐਮ ਸਾਹਿਬ ਨੂੰ।
ਅੱਛਾ, ਉਹ ਵੀ ਕੋਈ ਨਹੀਂ ਵੜਿਆ।
ਉੱਥੇ ਐਸਡੀਐਮ ਦਫ਼ਤਰ ਦੇ ਉੱਥੇ ਐਸਡੀਐਮ ਨਹੀਂ ਨਾ ਤੇ ਤਹਿਸੀਲਦਾਰ ਹੈਗੇ ਆ, ਤਾਂ ਉਹ ਉੱਥੇ ਜਿਹੜਾ ਸੁਪਰਡੈਂਟ ਸੀਗਾ ਉਹਨਾਂ ਮੈਂ ਦੱਸਿਆ ਸਾਰੇ ਉਹ ਦੱਸਿਆ।
ਅੱਛਾ ਜੀ, ਤੇ ਉਹ ਵੀ ਕੋਈ ਨਹੀਂ ਬੋੜਿਆ ਇੱਥੇ?
ਅਜੇ ਨਹੀਂ ਕੋਈ। ਮੈਂ ਦੱਸੋ, ਮੈਂ ਕਿਹਾ ਦੱਸੋ ਮੈਨੂੰ, ਮੈਂ ਡੀਸੀ ਸਾਹਿਬ ਨੂੰ ਕਹਾ।
ਹਾਂ ਹਾਂ,
ਉਹ ਕਹਿੰਦੇ ਅਸੀਂ ਅਹ, ਕਰਦੇ ਹਾਂ, ਅਸੀਂ ਵੀ ਕਹਿੰਦੇ ਇੱਦਾਂ ਨੂੰ ਕਹਿ ਤਾ ਹੈਗਾ।
ਠੀਕ ਹੈ। ਹੁਣ ਜਿੱਦਾਂ ਇਹ ਦੋ ਘੰਟੇ ਤੋਂ ਵੱਧ ਆਪਾਂ ਨੂੰ ਦੇਖਦੇ ਹੋ ਗਿਆ ਕਿੱਦਾਂ ਸਹਿਮਿਆ ਪਿਆ ਇਹ ਜਾਨਵਰ ਆ।
ਤੇ ਇਹ ਗੱਲ ਇੱਥੋਂ ਤੱਕ। ਹਾਂ ਹਾਂ ਹਾਂ, ਸਹਿਮੇ, ਹਾਂਜੀ ਹਾਂਜੀ।
ਠੀਕ ਆ ਜੀ, ਆ ਕੁੱਤੇ ਵੀ ਘੁੰਮਣ ਡਏ ਆ ਇੱਥੇ, ਦੇਖੋ ਤੁਸੀਂ, ਇਹ ਕਿਸੇ ਦਾ ਵੀ ਸ਼ਿਕਾਰ ਹੋ ਸਕਦਾ।
ਹਾਂ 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 ਹਾਂ, ਬਿਲਕੁਲ ਬਿਲਕੁਲ।
ਕੀ ਤੁਸੀਂ ਹੁਣ ਇਹ ਕੀ ਅਪੀਲ ਕਰਦੇ ਆ ਪ੍ਰਸ਼ਾਸਨ ਨੂੰ ਵੀ ਕੀ ਹੋਣਾ ਚਾਹੀਦਾ ਜਲਦੀ?
ਪ੍ਰਸ਼ਾਸਨ ਮੈਂ ਇਹ ਕਰਦਾ ਕਿਉਂਕਿ ਜਿਹੜੀ ਇਹਦੀ ਜਾਨ ਨੂੰ ਆ ਖਤਰਾ, ਦੇਖੋ ਕੁਝ ਵੀ ਜਿਉਂ ਲੇਟ ਹੋ ਰਿਹਾ ਹੈਗਾ, ਕੋਈ ਹੋ ਸਕਦਾ। ਫਿਲਹਾਲ ਇਹ ਖੂਹ 'ਚ ਡਿੱਗਿਆ, ਇਹ ਸੇਫ ਆ ਕਿਉਂ ਖੂਹ ਵੀ ਸੁੱਕਾ ਹੈਗਾ, ਕਿਉਂਕਿ ਦਸ ਫੁੱਟ ਮਸੀਂ ਡੂੰਘਾ ਹੈਗਾ ਆ। ਇਸੇ ਕੱਢਣ ਨੂੰ ਤਾਂ ਸਾਡੇ ਮੁੰਡੇ ਵੀ ਕੱਢ ਸਕਦੇ ਹੈਗੇ ਆ, ਜਾਂ ਕੱਢਦੇ ਨੇ ਉਹ ਲਿਜਾਵਾਂ ਕਿੱਥੇ, ਫੇਰ ਕਿਤੇ ਚੱਲ ਜਾਊਗਾ, ਕਿਸੇ ਹੋਰ ਸ਼ਿਕਾਰੀਆਂ ਦੇ ਹੱਥ ਆ ਗਿਆ ਕੋਈ, ਇਹਦੀ ਜਾਨ ਨੂੰ ਖਤਰਾ ਸੀ। ਕਹਿੰਦੇ ਆ ਵੀ ਸਹੀ ਜਗ੍ਹਾ ਫੋਰੈਸਟ ਡਿਪਾਰਟਮੈਂਟ ਜੋ ਉਹਦੇ ਵਾਈਲਡ ਐਨੀਮਲ ਦੇਖਣਾ ਹੈਗੇ ਆ, ਇਹ ਸੇਫ ਕਰਦੇ ਆ, ਉਹ ਇਹਨੂੰ ਲੈ ਕੇ ਜਾਣ, ਸਾਡੀ ਇਹ ਬੇਨਤੀ ਹੈ ਬਸ।
Thank.
ਹਾਂਜੀ।
ਹਾਂਜੀ, ਕੀ ਨਾਮ ਆਪਣਾ ਜੀ?
ਕੁਲਜੀਤ ਰਾਮ।
ਇਹ ਤੁਹਾਡਾ ਪਲਾਟ ਹੈ ਜੀ?
ਹਾਂਜੀ, ਸਾਡਾ ਪਲਾਟ ਆ।
ਇਹਦੇ 'ਚ ਖੂਹ ਜਿਹੜਾ ਵਾ ਤੁਹਾਡਾ ਵਾ?
ਇਹ ਖੂਹ ਵੀ ਸਾਡਾ, ਇਹਨੂੰ ਪ- ਕਾਫੀ ਚਿਰ ਤੋਂ ਪਾਣੀ।
ਇਹ ਬਾਰਾ ਸਿੰਘ ਕਦੋਂ ਡਿੱਗਿਆ ਵਿੱਚ ਇਹਦੇ?
ਇਹ ਅੱਜ ਸਵੇਰੇ ਕੋਈ ਛੇ ਸੱਤ ਵਜੇ ਤੋਂ ਬਾਅਦ ਇਹ ਡਿੱਗਿਆ।
ਅੱਛਾ, ਫਿਰ ਤੁਹਾਨੂੰ ਕਿੱਦਾਂ ਪਤਾ ਲੱਗਾ ਇਹਦੇ ਬਾਰੇ?
ਸਾਡੇ ਨਾਲ ਗਾਂਢੀ ਗੁਆਂਢੀ ਆ, ਇਹਨਾਂ ਨੂੰ ਕਿਤੇ ਆਵਾਜ਼ ਸੁਣੀ ਹੋਊਗੀ, ਉਹਨਾਂ ਨੇ ਫਿਰ ਸਾਨੂੰ ਫੋਨ ਕੀਤਾ।
ਅੱਛਾ ਜੀ।
ਅਸੀਂ ਫਿਰ ਆਏ ਇੱਥੇ ਦੇਖਿਆ, ਦੇਖ ਕੇ ਭਾਟੀਆ ਸਾਹਿਬ ਨੂੰ ਦੱਸਿਆ। ਬਾਕੀ ਜੋ ਵੀ ਕੰਸਰਨ ਗਾਹਾਂ ਭਾਟੀਆ ਸਾਹਿਬ ਨੇ ਕੀਤਾ, ਚਾਹੇ ਫੋਰੈਸਟ ਡਿਪਾਰਟਮੈਂਟ ਨੂੰ ਕੀਤਾ ਹੈ, ਚਾਹੇ ਕਮੇਟੀ ਮਿਊਨਿਸਪਲ ਕਮੇਟੀ ਨੂੰ ਕੀਤਾ।
ਅੰਦਾਜ਼ਾ ਕਿੰਨੇ ਕੁ ਵਜੇ ਪਤਾ ਲੱਗਾ ਤੁਹਾਨੂੰ ਸਵੇਰੇ?
ਸਾਨੂੰ ਕੋਈ ਦਸ ਵਜੇ ਪਤਾ ਲੱਗ ਗਿਆ ਹੋਊਗਾ, ਦਸ ਕੁ ਵਜੇ ਇਹਨਾਂ ਨੇ ਸੁਣਿਆ ਹੋਊਗਾ।
ਅੱਛਾ।
ਹਾਂ, ਗਿਆਰਾਂ ਸਾਢੇ ਗਿਆਰਾਂ ਵਜੇ ਫਿਰ ਭਾਟੀਆ ਅੜਿੰਗਦਾ ਸੀਗਾ।
ਇਹ ਮਤਲਬ ਇਹ ਰਿੰਗਦਾ ਸੀ, ਕੀ ਕਰਦਾ ਸੀ ਇਹ? ਤਾਂ ਪਤਾ ਲੱਗਾ, ਆਵਾਜ਼ ਕੂਕਾ ਮਾਰਦਾ ਹੋਣਾ।
ਹਾਂਜੀ, ਕੁੱਤੇ ਵੀ ਪੈਂਦੇ ਹੋਣਗੇ, ਚਲੋ ਉਹ ਜਾਣੀ ਇਹਨਾਂ ਨੂੰ ਹੀ ਪਤਾ ਲੱਗਾ ਤਾਂ ਫਿਰ ਇਹਨਾਂ ਨੇ ਸਾਨੂੰ ਦੱਸਿਆ। ਅਸੀਂ ਫਿਰ ਭਾਟੀਆ ਸਾਹਿਬ ਤੱਕ ਇਹ ਇਨਫੋਰਮੇਸ਼ਨ ਦਿੱਤੀ, ਇਹਨਾਂ ਨੇ ਫਿਰ ਗਾਂਹ ਫੋਰੈਸਟ ਡਿਪਾਰਟਮੈਂਟ ਨੂੰ ਜਾਂ ਪੁਲਿਸ ਸਟੇਸ਼ਨ ਨੂੰ, ਕਮੇਟੀ ਘਰ ਨੂੰ, ਜੋ ਵੀ ਕੀਤਾ ਇਹਨਾਂ ਨੇ ਕੀਤਾ ਹੈ।
ਠੀਕ।
ਅੱਗੇ ਵੀ
ਹੁਣ ਸਾਨੂੰ ਤਾਂ ਇਹ ਆ ਵੀ ਵਿਚਾਰੇ ਨੂੰ ਲੈ ਜਾਣਾ ਇੱਥੇ, ਐਵੇਂ ਕੋਈ ਮਾਰ ਦਊ ਜਾਂ ਖਾਲ ਨੂੰ ਬਥੇਰੇ ਤੁਰੀਆ ਫਿਰ ਤੁਰੇ ਫਿਰਦੀ ਦੁਨੀਆ।
ਪਹਿਲਾਂ ਵੀ ਇਦਾਂ ਦੇ ਜਾਨਵਰ ਦੇਖਣ ਨੂੰ ਮਿਲੇ?
ਨਹੀਂ, ਇੱਧਰ ਨਹੀਂ ਆਇਆ ਕਦੀ ਵੀ, ਇਹ ਪਹਿਲੀ ਵਾਰੀ ਹੋਇਆ। ਲੇਖੇ ਭੁਲੇਖੇ ਚ ਆ ਗਿਆ ਵਿਚਾਰਾ, ਹਰਿਆਲੀ ਦੇਖ ਕੇ ਪੱਠੇ ਖਾਣ ਆਇਆ ਹੋਊਗਾ।
ਇੱਦਾਂ ਨਹੀਂ, ਕੁੱਤੇ ਪਏ ਹੋਣੇ ਮਗਰ ਇੱਥੇ ਬਥੇਰੇ ਫਿਰਦੇ।
ਤੇ ਤੁਸੀਂ ਇੱਥੇ।
ਆ ਪੱਠੇ।